ਸਵਾਮੀ ਐਨੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਰਾਰਾ ਸਵਾਮੀ ਡੇਰਾ ਮੁਖੀ ਗੁਰਿੰਦਰ ਸਿੰਘ ਢੱਲੋਂ ਦੀ ਵਿਕਰਮਜੀਠਿਆ ਦੇ ਨਾਲ ਜੇਲ੍ਹ ਦੇ ਵਿੱਚ ਮੁਲਾਕਾਤ ਵਾਲਾ ਮੁੱਦਾ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਗੁਰਮਾਇਆ ਹੋਇਆ ਹੈ ਜਿਸ ਨੂੰ ਲੈ ਕੇ ਗਿਆਨੀ ਬੂਟਾ ਸਿੰਘ ਨੇ ਕਰ ਦਿੱਤੇ ਨੇ ਵੱਡੇ ਖੁਲਾਸੇ ਉਹਨਾਂ ਨੇ ਦੱਸਿਆ ਕਿ ਜਿਹੜੇ ਡੇਰਾ ਮੁਖੀ ਨੇ ਉਹ ਕਿਉਂ ਜਾ ਕੇ ਬਾਰ-ਬਾਰ ਵਿਕਰਮਜੀਠਿਆ ਨੂੰ ਜਫੀਆਂ ਪਾਉਂਦੇ ਨੇ ਕੀ ਅਸਲੀ ਵਜ੍ਹਾ ਹੈ 6000 ਕਰੋੜ ਜੀ ਹਾਂ ਤੁਸੀਂ ਸਹੀ ਸੁਣਿਆ 6000 ਕਰੋੜ ਦਾ ਕੀ ਅਸਲ ਮੁੱਦਾ ਆਓ ਸੁਣਦੇ ਹਾਂ ਗਿਆਨੀ ਬੂਟਾ ਸਿੰਘ ਨੇ ਆਪਣੇ ਪੋਡਕਾਸਟ ਦੇ ਵਿੱਚ ਖੜ ਦੇਤੇ ਨੇ ਵੱਡੇ ਖੁਲਾਸੇ ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਦਬਕੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਵਿਚਾਰ ਵੀ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੇ ਕਰਨਾ ਆਓ ਸੁਣਦੇ ਹਾਂ ਉਹਨਾਂ ਨੇ ਕੀ ਕਿਹਾ ਹਮੇ ਰਾਧਾ ਸਵਾਮੀ ਵਿਆਸ ਵਾਲੇ ਪ੍ਰੇਮੀਆਂ ਤੁਹਾਡੇ ਚਲੂਣੇ ਦਾ ਲੜਨ ਕੀ ਕਿਉਂਕਿ ਤੁਹਾਡਾ ਰੱਬ ਮਨਸਾਤਾਸ਼ਕਰ ਦੇ ਕੋਲ ਮੁਲਾਕਾਤ ਕਰਦਾ ਫਿਰਦਾ ਹੈ ਬਾਬਾ ਬਿਰੰਦਰ ਸਿੰਘ ਢਿੱਲੋਂ ਮੈਂ ਵੀਡੀਓ ਦੇ ਸ਼ੁਰੂ ਦੇ ਵਿੱਚ ਹੀ ਕਹਿ ਦਿੰਦਾ ਕਿ ਗੱਲਾਂ ਕੱਢਦਾ ਜੇ ਤੁਹਾਡੇ ਕੋਲੇ ਬਹੁਤ ਟਾਈਮ ਹੋਊਗਾ ਘੱਟੋ ਘੱਟ ਜਿਹੜੀ ਮੈਂ ਗੱਲ ਬੋਲਣੀ ਹੁੰਦੀ ਹੈ ਨਾ ਜੋ ਢੂਤੇ ਉਹ 24 25 ਘੰਟੇ ਟ੍ਰੈਂਡ ਵਿੱਚ ਹੁੰਦੀ ਹੈ ਜੇ ਤੁਸੀਂ ਕਮੈਂਟ ਬਾਕਸ ਕਦੇ ਬੰਦ ਨਹੀਂ ਕਰਦੇ ਤੁਸੀਂ ਜਿੰਨੀਆਂ ਮਰਜ਼ੀ ਗੱਲਾਂ ਕੱਢਿਓ ਰੱਬ ਦਾ ਨਾਂ ਨਾ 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 ਕੇ ਕੱਢ ਲਿਓ ਬਾਬੇ ਗ੍ਰਿੰਦਰ ਦਾ ਨਾਮ ਹੈ ਕਿ ਕੱਢ ਲਿਓ ਆਪਣੇ ਰੱਬ ਨੂੰ ਧਿਆ ਕੇ ਕੱਢ ਲਿਓ ਕੱਢ ਪਰ ਜਿਹੜੀ ਗੱਲ ਕਹਿਣ ਲੱਗਾ ਨਾ ਜਵਾਬ ਦਿਓ ਕਈਆਂ ਨੇ ਕਿਹਾ ਮਜੀਠੇ ਨਾਲ ਰਿਸ਼ਤੇਦਾਰੀ ਹੈ ਬਾਬਾ ਜੀ ਨੇ ਤਾਂ ਕਿ ਨਹੀਂ ਹੋਊਗੀ ਰਿਸ਼ਤੇਦਾਰੀ ਸਵਾਲ ਇਹ ਹੈ ਵੀ ਡੇਰੇ ਵਾਲੇ ਵਿਆਸ ਬਾਣੀ ਬਾਬਾ ਗ੍ਰਿੰਦਰ ਸਿੰਘ ਢਿੱਲੋਂ ਜਣਦੇ ਪ੍ਰੇਮੀ ਇਹ ਦੱਸਣ ਵੀ ਤੁਸੀਂ ਨਸ਼ਿਆਂ ਦੇ ਹੱਥ ਵਿੱਚੋਂ ਨਸ਼ੇ ਦੱਸ ਕਰੋ ਜਿਨ੍ਹਾਂ ਨੇ ਪੰਜਾਬ ਪਰਵਾਹ ਕਰਤਾ ਉਹਨਾਂ ਨੇ ਤੁਸੀਂ ਹੱਕ ਦੇਚੋਂ ਜੇ ਮੁਲਾਕਾਤ ਕਰਨੀ ਸੀ ਫੋਨ ਰਾਹੀਂ ਕਰ ਲੈਣਦੇ ਲੋਕਾਂ ਦੇ ਸਾਹਮਣੇ ਕੀ ਸਾਬਤ ਕਰਨਾ ਚਾਹੁੰਦੇ ਹੁਣ ਖਬਰਾਂ ਪਤਾ ਕੀ ਲੱਗੀਆਂ ਨੇ ਕਿ ਬੀਜੇਪੀ ਦੇ ਕਹਿਣ ਮੁਤਾਬਕ ਮੁਲਾਕਾਤ ਹੋਈ ਹੈ ਪਰ ਮਜੀਠੀਏ ਨੂੰ ਜ万ਤ ਛੇਤੀ ਮਿਲਣੀਆਂ ਬਾਹਰ ਕੱਢਣਾ ਪਰ ਗੱਲ ਹੋਰ ਹੈ ਇਹ ਬਾਬਾ ਗ੍ਰਿੰਦਰ ਤੇ ਨੇ 6000 ਕਰੋੜ ਦਾ ਮਕਦਮਾ ਚੱਲਦਾ ਹੈ 6000 ਕਰੋੜ ਇੱਕ ਵਾਰੀ ਕਹਾਂ ਨ ਜਾਂਦਾ 6000 ਕਰੋੜ ਪਤਾ ਕਿੰਨਾ ਹੁੰਦੇ 6000 ਕਰੋੜ ਜੇ ਕੋਈ ਮੈਨੂੰ ਗਿਣਨ ਲਾ ਦੇ ਜਿੰਨੀ ਉਮਰ ਰਹਿੰਦੀ ਐ ਉਸ ਉਨੀ ਉਮਰ ਲੰਘ ਜੂ ਗਿਣ ਦੇ ਦੀ ਪਰ ਮਸ਼ੀਨਾਂ ਨਾਲ ਗਿਣਿਆ ਜਾ ਸਕਦਾ 6000 ਕਰੋੜ ਦਾ ਮੁਕੱਦਮਾ ਚੱਲਦਾ ਹੈ ਤੁਹਾਡੇ ਬਾਬੇ ਗੁਰਿੰਦਰ ਸਿੰਘ ਢਿੱਲੋਂ ਤੇ ਹੁਣ ਮੈਨੂੰ ਇਹ ਨਾ ਪੁੱਛਿਆ ਵੀ ਕਿਹੜਾ ਮੁਕੱਦਮਾ ਹੈ ਇਹ ਸਾਰਥ ਤੁਸੀਂ ਕਰ ਲਿਓ মিডিਆ ਨੂੰ ਪੁੱਛ ਲਿਓ ਬਾਬੇ ਗਿੰਦਰ ਨੂੰ ਪੁੱਛ ਲਿਓ ਤੁਹਾਡੇ ਪ੍ਰੇਮੀ ਵੱਡੇ ਵੱਡੇ ਮੈਨੇਜਰ ਹੋਣਗੇ ਪੁਲਿਸ ਅਫਸਰ ਹੋਣਗੇ ਆਰਮੀ 'ਚ ਹੋਣਗੇ ਹੋਰ ਬਹੁਤ ਅਫਸਰ ਬਣਗੇ ਉਹਨੂੰ ਤਾਂ ਪਛਲੋ ਵੀ 6000 ਕਰੋੜ ਦਾ ਮੁਕੱਦਮਾ ਬਾਬੇ ਤੇ ਚੱਲਦਾ ਹੈ ਇਹ ਘਬੜਾ ਕਿਹੜਾ ਹੈ ਇਹ ਤੁਸੀਂ ਦੱਸਿਓ ਮੈਨੂੰ ਪਤਾ ਹੈਗਾ ਬਈ ਪਰ ਮੈਂ ਤਾਂ ਇੱਕ ਥੋੜੀ ਜੀ ਤੁਹਾਨੂੰ ਇੱਕ ਨਾ ਝਿੰਗ ਲਾਈ ਕੁਝ ਮੈਂ ਕਹਿੰਦੇ ਲੁੱਤੀ ਲਾਤੀ ਜਿਵੇਂ ਕਹਿੰਦੇ ਅੱਗ ਲਾਈ ਡੱਬੂ ਪਤਾ ਕੰਨ ਤੇ ਮੈਨੂੰ ਕੁੱਤਾ ਹੀ ਕਹਣਾ ਤੁਝੇ ਬਾਅਦ ਵਿੱਚ ਕਹਿ ਦਿਓ ਪਰ ਸੱਚ ਹੈ ਮਿੱਤਰੋ 6000 ਕਰੋੜ ਦਾ ਕਪੜਾ 6000 ਕਰੋੜ ਦਾ ਬਾਬਾ ਐਵੇਂ ਨਹੀਂ ਕਿਹਾ ਮੇਡੀਟੇ ਕੋੜੇ ਅੰਗਨੇ ਬਾਮ ਰੋੜੀ ਹੈ ਵੀ 2027 ਦੇ ਵਿੱਚ ਸਰਕਾਰ ਅਕਾਲੀਆਂ ਦੀ ਬਣਾ ਦਿਓ ਜਾਂ ਵੀ ਜੀਪੀ ਵੀ ਬਣਾ ਦੇ ਤਾਂ ਪਰ ਪੰਜਾਬ ਦੇ ਲੋਕੋ ਗੱਲ ਸਮਝਿਓ ਇਹ ਉਹੀ ਲੋਕ ਨੇ ਨਾ ਜਿਹੜੇ ਰੱਬ ਦਾ ਵਾਸਤਾ ਪਾ ਕੇ ਹੈਲੀਕਾਪਟਰਾਂ ਤੇ ਘੁੰਮਦੇ ਨਹੀਂ ਅੱਧਾ ਦਰਿਆ ਭਰਤ ਪਾ ਕੇ ਦੱਬਿਆ ਹੋਇਆ ਬੰਨ ਮਾਰ ਕੇ ਉਹੀ ਬਾਬੇ ਨੇ ਨਾ ਹੀ ਸਮਝ ਨਹੀਂ ਆਉਂਦੇ ਵੀ ਰੱਬ ਵੀ ਮਜੀਠੀਏ ਕੋਲੇ ਪਹੁੰਚ ਗਿਆ ਤੁਹਾਡਾ ਰੰਦਾ ਛਾਡਾ ਨਹੀਂ ਸਾਡਾ ਰੱਬ ਤਾਂ ਸਾਡਾ 기ਰਦਾਰ ਹੈ ਸਾਡਾ ਗਿਆਨ ਸਾਡੀ ਅਕਲ ਦਾੰਸ਼ਵੰਤ ਲੋਕਾਂ ਦਾ ਰੱਬ ਕੀ ਹੁੰਦਾ ਏ ਸਭ ਤੋਂ ਵੱਡੀ ਅਕਲ ਉਹ ਕਿਸ ਨੇ ਕਿਹਾ ਸੀ ਨਾ ਕਿ ਅਕਲ ਵੱਡੀ ਹੈ ਜਾਂ ਮੱਝ ਵੱਡੀ ਹੈ ਕੀ ਚਾਹੀਦਾ ਇਹ ਕਿਹਾ ਸੀ ਨਾ ਮੱਝ ਲੈ ਲੋ ਦੁੱਧ ਪੀ ਲਾ ਕੇ ਬਰਾਕ ਲਾਣਾ ਕਹਿੰਦਾ ਜਿਹਦੇ ਅੱਗ ਲੱਗੀ ਸਭ ਕੁਝ ਹੀ ਲੈ ਲਾਂਗੇ ਸਾਡਾ ਰੱਬ ਤਾਂ ਅਕਲ ਹੈ ਅਕਲ ਦੇ ਨਾਲ ਗੱਲ ਗਹਿੜੀਆਂ ਅਕਲ ਦੇ ਨਾਲ ਗੱਲ ਸੁਣਨੀ ਏ ਤੇ ਅਕਲ ਦੇ ਨਾਲ ਜੀਣਾ ਪਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਡੇਰਿਆਂ ਵਾਲੇ ਰੱਬ ਤਾਂ ਹੁਣ ਨਸ਼ਾ ਤਸ਼ਕਰਾ ਦੇ ਕੋਲ ਦਿਰਦੇ ਨੇ ਬਾਬਾ ਗ੍ਰਿੰਦਰ ਜਦੋਂ ਕਿਤੇ ਪ੍ਰੈਸ ਕਾਨਫਰੰਸ ਕਾਰਮੀ ਜੋਂ ਦੱਸਣਗੇ ਤਾਂ ਸਹੀ ਵੀ ਮੁਲਾਕਾਤ ਕਾਦੇ ਲਈ ਹੁਣ ਪ੍ਰਸ਼ਾਸਨ ਨੇ ਕੀ ਕੀਤਾ ਹੋਣਾ ਹੁਣ ਪ੍ਰਸ਼ਾਸਨ ਨੇ ਮੋੜਤਾ ਹੋਣਾ ਬਾਬੇ ਨੇ ਹੁਣ ਤਾਂ ਗੇਟ ਖੁੱਲੇ ਹੋਣੇ ਵੱਡੇ ਆਦਬ ਸਲਾਮ ਹੋਇਆ ਹੋਣਾ ਚਾਹ ਦੀਆਂ ਪਿਆਲੀਆਂ ਵੀ ਮਹਿੰਗੀਆਂ ਹੋਣਗੀਆਂ ਮੰਜੀਟੀਆਂ ਦੇ ਨਾਲ ਕੁਰਸੀ ਨਾਲ ਕੁਰਸੀ ਲਾ ਕੇ ਬਾਬਾ ਬੈਠਾ ਹੋਣਾ ਹੁਣ ਪ੍ਰੇਮੀ ਦੱਸਣ ਵੀ ਤੁਹਾਡਾ ਰੱਬ ਨਸ਼ੇ ਵੇਚਦਾ ਰਿਹਾ ਤੁਹਾਡੇ ਰੱਬ ਨੂੰ ਵੀ ਚਿੱਟੇ ਦੇ ਵਿੱਚੋਂ ਹਿੱਸਾ ਮਿਲਦਾ ਰਿਹਾ ਜੇ ਤਾਂ ਪ੍ਰੇਮੀ ਦੱਸਣਗੇ ਅੱਛਾ ਹੁਣ ਇਹ ਵੀਡੀਓ ਸੁਣ ਕੇ ਮੈਂ ਪਹਿਲਾਂ ਵੀ ਕਹਤਾ ਤੋ ਕਿ ਤੇ ਜੋਰ ਵੱਧ ਤੋਂ ਵੱਧ ਲਾਇਓ ਵੱਧ ਤੋਂ ਵੱਧ ਪਰ ਮੈਂ ਜਿਹੜੀ ਗੱਲ ਕਰਨੀ ਆ ਨਾ ਪੰਜਾਬ ਦੀ ਕਰਨੀ ਸਭ ਤੋਂ ਵੱਧ ਪੰਜਾਬ ਦਾ ਬੇੜਾ ਜੇ ਘਰ ਕੀਤਾ ਉਹ ਨਸ਼ਿਆਂ ਨੇ ਕੀਤਾ ਤੇ ਸਭ ਤੋਂ ਵੱਡਾ ਨਸ਼ਿਆਂ ਦਾ ਤਸਕਰ ਬਿਕਰਮ ਸਿੰਘ ਮਰੀੜਿਆ ਜਿਹੜਾ ਨਾਬਾ ਜੇਲ੍ਹ ਵਿੱਚ ਬੈਠਾ ਹੈ ਜਿੱਥੇ ਤੁਹਾਡਾ ਰਾਧਾ ਸਵਾਮੀਓ ਰੱਬ ਗੁਰਿੰਦਰ ਸਿੰਘ ਢਿੱਲੋਂ ਮਿਲਣ ਆਇਆ ਡੇ ਗਿਆ ਦੱਸਿਓ ਮੜਾ ਜਾ ਵੀ ਬਾਬੇ ਨੇ ਪਿੱਛਾ ਲੈਣਾ ਸੀ ਜਾਂ ਕੁਛ ਦੱਬਿਆ ਹੋਇਆ ਕਿਤੇ ਪਿਆ ਸੀ ਪੁੱਛਣ ਗਿਆ ਹੁਣ ਵੀ じゃ20 ਕਰੋੜ ਫਲਾਣੇ ਚਿੱਤੇ 'ਚੋਂ ਰਹਿੰਦਾ ਸੀ ਉਹ ਬਕਾਇਆ ਨੇ ਇਹ ਤੁਸੀਂ ਦੱਸਣਾ ਹੁਣ ਮੈਂ ਜਿਹੜੀ ਗੱਲ ਕਹਿਤੀ ਉਹ ਕਹਿਤੀ ਅਸੀਂ ਤਾਂ ਪੰਜਾਬ ਦੀ ਗੱਲ ਕਰਨੀ ਹੈ ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ ਹੁਣ ਇਹ ਗੱਲਾਂ ਸੁਣਨਗੇ ਪ੍ਰੇਮੀ ਸੁਣ ਕੇ ਕੀ ਕਹਿਣਗੇ ਨਹੀਂ ਬਾਬਾ ਜੀ ਤਾਂ ਉੱਥੇ ਕਿਰਪਾ ਕਰਨ ਗਏ ਸੀ ਤੇ ਕਿਰਪਾ ਤਾਂ ਫੇਰ ਬਾਹਰ ਬੈਠੀ ਵੀ ਕਰ ਦਿੰਦੀ ਮਤਲਬ ਮੁਲਾਕਾਤ ਕਰਨ ਤੋਂ ਭਾਵ ਹੈ ਖਬਰਾਂ ਵੱਡੀਆਂ ਬਣਨਾ ਮੈਸੇਜ ਜਾਵੇ ਦੂਜੀਆਂ ਪਾਰਟੀਆਂ ਨੂੰ ਵੀ ਤਕੜੇ ਹੋ ਜਾਓ ਹੁਣ ਪੰਜਾਬ ਦੇ ਵਿੱਚ ਚੌਥਾ ਬਦਲਾਅ ਆਉਣਾ ਹੈ ਉਹ ਅਕਾਲੀਆਂ ਰਾਹੀਂ ਕਰਨਾ ਹੈ ਜਾਂ ਕੱਲੇ ਭਾਜਪੀ ਨੇ ਕਰਨਾ ਹੈ ਲਾਸਟ ਵਿੱਚ ਗੱਲ ਕਹਿਣੀ ਪੰਜਾਬ ਦੇ ਲੋਕੋ ਸਮਝਿਓ ਖਾਸ ਕਰਕੇ ਜੂਠ ਨੂੰ ਦੇਲਦੀ ਆ ਜਿਹੜੇ ਬੰਦੇ ਰੱਬ ਦਾ ਵਾਸਤਾ ਪਾ ਕੇ ਡੇਰਿਆਂ ਤੇ ਆਸਤਾ ਰੱਖ ਕੇ ਇਹ ਲੋਕਾਂ ਨੂੰ ਬੇਫਕੂ ਬਣਾਉਂਦੇ ਨੇ ਨਾ ਜੇ ਇਹਨਾਂ ਤੋਂ ਆਪਣੀ ਚਮੜੀ ਬਚਾ ਲਈ ਤਾਂ ਚੰਗੇ ਰਹਿ ਗਏ ਜੇ ਇਹਨਾਂ ਦੀਆਂ ਗੱਲਾਂ ਵਿੱਚ ਝਾਂਸੇ ਵਿੱਚ ਆ ਗਏ ਤਾਂ ਕੀਤੇ ਰੱਖਿਓ ਜਿਹੜਾ ਪੰਜਾਬ ਮਾੜਾ ਮੁੰਡਾ ਬੱਚਿਆ ਨਾ ਉਹਨੂੰ ਵੀ ਇਹ ਬਰਬਾਦ ਕਰਕੇ ਛੱਡਣ। ਲਾਸਟ ਵਿੱਚ ਗੱਲ ਕਹਿਣੀ ਹੈ। ਕਹਿੰਦੇ ਬਾਬੇ ਦੀ ਰਿਸ਼ਤੇਦਾਰੀ ਹੈ ਤਾਂ ਗਿਆ ਫਿਰ ਬਾਬੇ ਦੀ ਰਿਸ਼ਤੇਦਾਰੀ ਕਿ ਸਿੰਧੀਆਂ ਮੁਲਾਕਤਾਂ ਕਰਕੇ ਇਹ ਕੋਈ ਗੱਲ ਦੱਸ ਦਿਓ। ਵੀ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਨੂੰ ਬਾਬਾ ਮਿਲਣ ਵਾਸਤੇ ਗਿਆ ਕਿਹਦੇ ਕਹਿਣ ਤੇ ਗਿਆ ਕਿਹਨੇ ਭੇਜਿਆ ਬਾਹ ਕਿਨੇ ਮਰੋੜੀਏ ਜੇਲ੍ਹ ਦੇ ਵੱਡੇ ਦਰਵਾਜ਼ੇ ਕਿਹਦੇ ਕਹਿਣ ਤੇ ਖੁੱਲੇ ਨੇ ਮੁਲਾਕਾਤ ਦਾ ਟਾਈਮ ਕਿਵੇਂ ਕਹਿਣ ਤੇ ਸੈੱਟ ਹੋਇਆ ਇਹ ਦੱਸਿਓ ਪ੍ਰੇਮੀਓ ਤੇ ਜਾਂ ਫਿਰ ਇਹ ਕਹਿ ਦੋ ਵੀ ਡੇਰਾਬਾਦ ਨੇ ਪੰਜਾਬ ਨੂੰ ਬਰਬਾਦ ਕਰਨਾ ਹੈ ਇਹ ਜਿਹੜਾ ਬਾਬਾ ਬਾਦ ਆ ਨਾ ਇਹ ਚਿੱਟੀ ਸੌਂਖ ਹੈ ਵੀ ਪੰਜਾਬ ਦੀ ਜਵਾਨੀ ਨੂੰ ਖਤਮ ਕਰ ਦੂ ਸਿੱਖੀ ਨੂੰ ਢੁਣ ਲੱਗਾ ਹੋਇਆ ਖਤਮ ਕਰ ਦੂ ਸਾਡੇ ਗੁਰੂ ਸਾਹਿਬ ਦੇ ਸੰਧਾਨਤ ਨੇ ਜਿਹੜੇ ਪੰਜਾਬ ਨੂੰ ਅਸੀਂ ਕਹਿੰਦੇ ਸੀ ਗੁਰਾਂ ਦੇ ਨਾਂ ਤੇ ਵਰਦਾ ਉਹ ਪੰਜਾਬ ਨੂੰ ਇਹ ਬਾਬੇ ਬਰਬਾਦ ਕਰ ਦੇਣਾ ਜਿਹੜਾ ਰੱਬ ਦਾ ਵਾਸਤਾ ਪਾਉਣ ਵਾਲਾ ਨਸ਼ਾ ਅਸਕਰ ਨੂੰ ਜੇਲ੍ਹ ਵਿੱਚ ਮਿਲਣ ਵਾਸਤੇ ਗਿਆ ਤੇ ਇਹ ਹੁਣ ਉਹਦੇ ਪ੍ਰੇਮੀ ਦੱਸਦਾ